ਪਿਛਲੇ ਕੁਝ ਦਿਨਾਂ ਤੋਂ ਕਾਫੀ ਚਰਚਾ ਵਿੱਚ ਆ ਰਹੀ ਕੰਪਨੀ Reliance-Jio। ਇਹ ਕੰਪਨੀ ਫ੍ਰੀ ਇੰਟਰਨੈਟ ਅਤੇ ਫ੍ਰੀ ਕਾਲਿੰਗ ਦੇ ਵਾਅਦੇ ਕਰ ਰਹੀ ਹੈ, ਪਰ ਇਹ ਆਪਣੇ ਵਾਅਦਿਆਂ ਤੇ ਖਰੀ ਨਹੀਂ ਉਤਰ ਸਕੀ। ਅਜਿਹਾ ਮਾਮਲਾ ਅੱਜ ਲੁਧਿਆਣੇ ਵਿੱਚ ਦੇਖਣ ਨੂੰ ਮਿਲਿਆ। ਲੁਧਿਆਣੇ ਵਿੱਚ ਇੱਕ Jio ਦੇ ਡਿਸਟ੍ਰੀਬਿਊਟਰ ਨੇ ਸਿੰਮਾਂ ਤਾਂ ਵੇਚ ਦਿੱਤੀਆਂ, ਪਰ ਉਹਨਾਂ ਨੂੰ ਚਾਲੂ ਨਾ ਕਰ ਸਕਿਆ। ਇੱਕ ਹਫ਼ਤੇ ਤੋਂ ਵੀ ਜ਼ਿਆਦਾ ਟਾਈਮ ਹੋਣ ਦੇ ਬਾਅਦ ਵੀ ਲੋਕਾਂ ਦਾ ਗੁੱਸਾ ਅੱਜ ਸ਼ਰੇਆਮ ਦੇਖਣ ਨੂੰ ਮਿਲਿਆ।
ਮੇਰਾ ਨਾਂ ਜੀ ਪੰਕਜ ਵਰਮਾ। ਇਹ ਹਫਤੇ ਤੋਂ ਲਾਰੇ ਲਗਾ ਰਹੇ ਆ ਕਿ ਅਸੀਂ ਸਵੇਰੇ 6 ਵਜੇ ਤੋਂ ਆ ਕੇ ਕਦੀ ਰੋਜ਼ ਹੀ ਖੜਦੇ ਪਏ ਆ ਉਰੇ। ਇਹਨਾਂ ਨੇ ਪੋਸਟਰ ਲਾਇਆ ਹੋਇਆ ਸੀ ਕਿ ਅੱਜ ਦੀ ਤਰੀਕ ਨੂੰ ਮਿਲੇਗਾ। ਅਸੀਂ ਰੋਜ਼ ਆ ਰਹੇ, ਇਹਨਾਂ ਨੇ ਪੋਸਟਰ ਲਾਤਾ, ਕਹਿੰਦੇ ਕੱਲ ਜਦੋਂ ਮਰਜ਼ੀ ਆ ਕੇ ਸਾਡੇ ਕੋਲ ਲੈ ਜਿਓ।
ਤੁਸੀਂ ਕਾਹਦੇ ਵਾਸਤੇ ਆਏ ਇੱਥੇ?
ਇੱਥੇ ਸਿਮ ਲੈਣ ਆਏ ਸੀ Jio ਦੀ।
ਕਿਸ ਚੀਜ਼ ਦੀ ਕੰਪਨੀ ਦਾ?
ਹਾਂਜੀ?
ਕਿਹੜੀ ਕੰਪਨੀ ਦਾ ਸਿਮ ਲੈਣ?
ਸਰ, Jio ਦੀ ਸਿਮ ਲੈਣ ਆਏ, Reliance-Jio।
ਠੀਕ ਹੈ ਜੀ।
ਹਾਂਜੀ।
ਇਹ ਆਪਣਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
वो जब काफ़ी टाइम हो गया तो कह रहा है कि मैं पुलिस वाले को बुला दूंगा, तुम लोग हटो यहाँ से, यहाँ पे क्यों बैठे हो, हाँ धक्के लगा रहे हो ये तुम लोग। काफ़ी टाइम यहाँ पोस्टर लगा था 4 दिन पहले से। जब 4 दिन आया तो पहले वो पोस्टर लगी हुई थी कि 27 तारीख को सिम मिलेगा। अभी इसने पोस्टर भी फाड़ दिया और पुलिस वाले को बुलाया, कहता मैं पुलिस वाले को बुला लेना, तुम लोग भागो यहाँ से।
धमकी दे रहे हैं?
हाँ जी सर।
ਸਰ ਜੀ, ਇਹ ਧਮਕੀਆਂ ਦੇ ਰਹੇ, ਕਰਨ ਕਰਨਾ ਕੁਰਨਾ ਇਹਨਾਂ ਨੇ ਕੁਛ ਨਹੀਂ ਹੈਗਾ ਜੀ। ਇਹ ਫੁੱਦੂ ਖਿੱਚੀ ਜਾਂਦੇ ਜਨਤਾ ਨੂੰ।
आप बात नहीं कर सकते।
सर, अपना पहले तो अलाउ नहीं है सर, ऐसे कस्टमर ऐसे कैमरा अलाउ नहीं है हमारे पास यहाँ पे।
मैं मीडिया से हूँ सर।
सर।
नाम क्या आपका?
राहुल कुमार है।
हाँ जी?
राहुल कुमार है।
राहुल कुमार।
अलाउ नहीं है हमारे स्टोर पे कैमरा अलाउ।
ਮੈਂ Rajesh Koda, president RTE all India. ਇੱਕ ਰਿਲਾਇੰਸ ਨੇ Jio SIM ਸ਼ੁਰੂ ਕੀਤਾ ਹੈ। ਇਹ ਇੱਕ ਤਰ੍ਹਾਂ ਫਰਾਡ ਹੈ। ਤੁਸੀਂ ਅੱਜ ਮਾਰਨ ਚੌਂਕ ਦੇ ਬਾਹਰ ਜਾ ਕੇ ਦੇਖੋ, 100 ਬੰਦਾ ਖੜਾ ਹੈ, ਉਹ ਗਰਮੀ 'ਚ ਬਿਹਾਲ ਪਰੇਸ਼ਾਨ। ਇੱਕ ਤਾਂ ਉਹਨਾਂ ਕੋਲੋਂ ਉਹਨਾਂ ਦਾ ਸਮਾਨ ਲੈਣ ਆਇਆ, ਇੱਕ ਉਹਨਾਂ ਨੂੰ ਗਾਲਾਂ ਕੱਢਦੇ ਪਏ ਨੇ। ਇਹ ਬਿਲਕੁਲ ਇੱਕ ਤਰ੍ਹਾਂ ਦਾ ਫਰਾਡ ਹੈ। ਮੈਂ ਲੋਕਾਂ ਨੂੰ ਬਾਰ-ਬਾਰ ਕਹਿਣਾ ਵੀ ਇਹਨਾਂ ਤੋਂ ਬਚੋ।
ਲੁਧਿਆਣਾ ਤੋਂ ਸਰਬਜੀਤ ਮਹਿਰਾ, ਸਭ ਤੋਂ ਫਾਸਟ ਆਮਨੇ ਸਾਹਮਣੇ।